ਕੁਝ ਕੁ ਕਾਰਨ ਸਾਡੇ ਵੀ ਹੈਗੇ ਨੇ, ਸਾਨੂੰ ਆਪਣੀ ਗਲਤੀ ਮੰਨਣੇ ਪੈਣੀ ਆ। ਆਪਾਂ ਕੀ ਕੀਤਾ, ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕਰਕੇ ਜਿਹੜਾ ਪੋਜ਼ ਨਹੀਂ ਬਣਾਉਣ ਵਾਲਾ, ਉਹ ਵੀ ਬਣਾਇਆ।
ਉਹ ਵੀ ਬਣਾਉਂਦੇ, ਜਾ ਕੇ ਵਲੌਗ ਬਣਾਉਂਦੇ, ਬਹੁਤ ਬਾਬਾ ਗਲਤ ਕਰਦੇ ਜੇ ਚੀਜ਼ ਨਹੀਂ।
ਜਿਹੜੀ ਚੀਜ਼ ਗਲਤ ਆ, ਆਪਾਂ ਗਲਤ ਕਵਾਂਗੇ, ਡੰਕੇ ਦੀ ਚੋਟ ਤੇ ਕਵਾਂਗੇ। ਅੱਛਾ, ਉੱਥੇ ਜਾ ਕਰਕੇ ਕਿਸੇ ਹੋਰ ਚੀਜ਼ ਉੱਤੇ ਵੀਡੀਓ ਬਣਾਉਣੀ ਹੈ, ਜਦੋਂ ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ ਪਾਣੀ ਹੈ ਤਾਂ ਉੱਥੇ ਪਿੱਛੇ ਗਾਣਾ ਲਾ ਹਨਾ, ਇਹ ਜਿਹੜੀ ਸਾਡੀ ਗਲਤੀ ਆ, ਇੱਥੇ ਗਲਤੀ ਮੰਨਣੀ ਪਵੇਗੀ।
ਗਾਣਾ ਲਾਉਂਦੇ ਆ।
ਜਿਹੜੀ ਆ ਦਰਬਾਰ ਸਾਹਿਬ ਯੋਗਾ ਕਰਕੇ ਗਈ, ਲੱਤਾਂ ਤਾਂਹ ਕਰਕੇ ਤੇ ਉਹ ਯੋਗਾ ਕੀਤਾ। ਅੱਛਾ, ਉਹਦਾ ਕਿਸੇ ਨੇ ਨਹੀਂ ਬੰਦ ਕਰਾਇਆ।
ਉਹਦਾ ਕਿਸੇ ਦਾ ਬੰਦ ਕਰਾਇਆ, ਉਹ ਤਾਂ ਕੋਈ ਨਹੀਂ ਲੱਭਾ ਉੱਥੇ ਬੰਦ
ਉੱਥੇ ਨਾ ਕੋਈ ਸੇਵਾਦਾਰ ਲੱਭਾ, ਨਾ ਕੋਈ, ਕੋਈ ਨਹੀਂ ਲੱਭਾ ਉਸ ਮੌਕੇ।
ਹਾਂਜੀ, ਕੋਈ ਨਹੀਂ ਲੱਭਾ।
ਹਨਾ, ਜਦੋਂ ਕੋਈ ਸਾਡਾ ਆਪਣਾ ਗੁਰਸਿੱਖ ਵੀਰ ਭਰਾ, ਆਪਣੇ ਪੰਜਾਬ ਦਾ ਰਹਿਣ ਵਾਲਾ ਬਾਸ਼ਿੰਦਾ, ਜਦੋਂ ਉੱਥੇ ਜਾ ਕਰਕੇ ਵੀਡੀਓ ਬਣਾਉਂਦਾ ਵਾ ਤੇ ਉਹ ਕੈਮਰੇ ਖੋਹ ਲਏ ਜਾਂਦੇ।
ਉੱਥੇ ਕੈਮਰੇ ਖੋਹ ਲੈਂਦੇ ਆ।
ਮੈਨੂੰ ਏਦਾਂ ਲੱਗਦਾ ਕਿਤੇ ਨਾ ਕਿਤੇ ਗਰੀਬਾਂ ਉੱਤੇ ਜ਼ਿਆਦਾ, ਜਦੋਂ ਆਪਾਂ ਆਮ ਹੀ ਕਹਾਵਤ ਕਹਿੰਦੇ ਵੀ ਮਾੜੇ ਥਾਂ ਜਿਹੜਾ ਨਾ, ਹਨਾ, ਉੱਥੇ ਜ਼ਿਆਦਾ ਜ਼ੋਰ ਚੱਲਦਾ।
ਮਾੜੇ ਥਾਂ ਤੇ।
ਜਾਂ ਜਿਹੜੇ ਇਹਨਾਂ ਦੇ ਸਾਧੜੇ ਬਾਬੇ ਚਿੱਟੀ ਸਿਉਂਕ ਵਾਲੇ ਆਉਂਦੇ ਆ, ਅੱਛਾ, ਇੱਕ ਗੁਰਸਿੱਖ ਵੀਰ ਉਹ ਸਵੇਰ ਦਾ ਲੱਗਾ, ਮਤਲਬ ਲਾਈਨ ਦੇ ਵਿੱਚ, ਉਹਦੀ ਵਾਰੀ ਆਈ ਆ 4-5 ਘੰਟਿਆਂ ਬਾਅਦ, ਦਰਬਾਰ ਸਾਹਿਬ ਉਹੀ ਆ।
ਕੋਈ ਆਂਦਾ, ਕੋਈ ਹਾਂਜੀ, ਹਾਂਜੀ,
ਇੱਕ ਸਾਧੜਾ ਜਾਂਦਾ ਵਾ, ਚਿੱਟਾ ਚੋਲਾ ਪਾਇਆ, ਪੰਜ ਸੱਤ ਹਜ਼ੂਰੀਏ ਲਏ ਆ, ਉਹਨੂੰ ਨਵੀਂ ਲਾਈਨ ਦੇ ਵਿੱਚ ਜਾਇਆ। ਇਹ ਬੰਦ ਕਰਾਓ, ਜਿਹੜੀ ਚੀਜ਼ ਬੰਦ ਕਰਾਓ। ਸਾਡਾ ਮੇਨ ਸਥਾਨ ਕਿਹੜਾ? ਦਰਬਾਰ ਸਾਹਿਬ ਹੀ ਆ।
ਦਰਬਾਰ ਸਾਹਿਬ ਹੀ ਬਾਬਾ ਜੀ।
ਉਹਦੇ ਵਿੱਚ ਚਾਹੇ ਕੋਈ ਪ੍ਰਧਾਨ ਮੰਤਰੀ ਹੈ, ਚਾਹੇ ਕੋਈ ਮੁੱਖ ਮੰਤਰੀ ਹੈ, ਚਾਹੇ ਕੋਈ ਬਾਬਾ ਆ, ਕੋਈ ਬਾਬਾ ਨਹੀਂ, ਕੋਈ ਮੁੱਖ ਮੰਤਰੀ ਨਹੀਂ, ਕੋਈ ਸਾਧ ਨਹੀਂ, ਕੋਈ ਕੁੱਖ ਨਹੀਂ, ਉੱਥੇ ਆਮ ਬੰਦਾ ਆ।
ਆਮ ਬੰਦਾ।
ਜਿੱਥੇ ਸਾਡੀ ਭੈਣ ਲੱਗੀ ਆ, ਜਿੱਥੇ ਸਾਡੇ ਮਾਂ ਪਿਓ ਲੱਗੇ ਆ, ਜਿੱਥੇ ਸਾਡੇ ਨੌਜਵਾਨ ਵੀਰ ਲੱਗੇ ਆ, ਉਸੇ ਹੀ ਲਾਈਨ ਦੇ ਵਿੱਚ ਉਹ ਬਾਬਿਆਂ ਨੂੰ ਲਾਓ ਹਾਂ।
ਹਾਂਜੀ, ਹਾਂਜੀ।
ਮਜ਼ਾ ਤਾਂ ਫੇਰ ਆਏਗਾ।
ਫੇਰ ਮਜ਼ਾ।
VIP line ਬੰਦ ਕਰਾਓ ਦਰਬਾਰ ਸਾਹਿਬ ਦੇ ਅੰਦਰੋਂ।
ਕਰਾਣੀ ਕਿਹਨਾਂ ਨੇ?
ਠੀਕ ਹੈ, ਲਾਈਨ ਇੱਕ ਉਹ ਰੱਖੋ ਜਿਹੜੇ ਮਤਲਬ ਜੇ ਕੋਈ ਬੱਚਾ ਕਿਸੇ ਦੇ ਨਾਲੋਂ ਜ਼ਿਆਦਾ ਰੋ ਰਿਹਾ ਵਾ, ਉਹਨੂੰ ਕਹੇ, "ਭੈਣ ਜੀ, ਤੁਸੀਂ ਪਹਿਲਾਂ ਚੱਲ ਜਾਓ, ਮੱਥਾ ਟੇਕੋ।"
ਕਰਨੀ ਚਾਹੀਦੀ ਹੈ।
ਕੋਈ ਹੈਂਡੀਕੈਪ ਆ, ਕੋਈ ਸਾਡੀ ਭੈਣ ਪ੍ਰੈਗਨੈਂਟ ਆ, ਹਨਾ, ਉਹ ਜ਼ਿਆਦਾ ਚਿਰ ਨਹੀਂ ਖੜ ਸਕਦੀ।
ਹਾਂਜੀ, ਹਾਂਜੀ।
ਸੱਚੀ ਗੱਲ ਆ ਵੀ ਉਹ ਜਿਹੜਾ ਸਮਾਂ ਹੁੰਦਾ ਨਾ, ਨਹੀਂ ਖੜ ਸਕਦਾ।
ਨਹੀਂ ਖੜ ਸਕਦਾ।
ਉੱਥੇ ਇਨਸਾਨੀਅਤ ਦਾ ਫਰਜ਼ ਬਣਦਾ ਵਾ, ਹਾਂਜੀ, ਭਾਈ ਮੰਤਰੀ ਮੰਤਰੀ ਹੋ ਗਏ, ਸਾਈਡ ਤੇ ਹੋ, ਸਾਡੀ ਭੈਣ ਪਹਿਲਾਂ ਜਾਏਗੀ।
ਸਾਈਡ ਤੇ ਹੋ। ਹਾਂਜੀ, ਹਾਂਜੀ।
ਤੇ ਭੈਣ ਜੀ ਤੁਸੀਂ ਜਾਓ, ਤੁਸੀਂ ਮੱਥਾ ਟੇਕ ਕੇ ਤੁਸੀਂ ਆਓ।
ਏਦਾਂ ਦਾ ਚਾਹੀਦਾ।
ਜੇ ਹੈਂਡੀਕੈਪਟ ਹੋਏਗਾ ਕੋਈ, ਤੇ ਉਹ ਕਹੇਗਾ, "ਵੀਰ ਜੀ ਤੁਸੀਂ ਜਾਓ।"
ਹਾਂਜੀ।
ਜਾਂ ਕੋਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਟੌਪਿਕ ਹੈ ਸਾਡਾ, ਉਹ ਹੈ ਮਤਲਬ ਗੁਰਦੁਆਰਾ ਸਾਹਿਬ ਅੰਦਰ ਫੋਟੋਗ੍ਰਾਫੀ, ਖਾਸ ਕਰਕੇ ਦਰਬਾਰ ਸਾਹਿਬ ਦੇ ਅੰਦਰ ਫੋਟੋਗ੍ਰਾਫੀ ਤੋਂ ਮਨਾ ਕੀਤਾ ਜਾ ਰਿਹਾ ਨਾ। ਤੁਸੀਂ ਪਿਛਲੇ ਦਿਨ ਵੀਡੀਓ ਦੇਖੀ ਹੋਏਗੀ।
ਮੈਂ ਆ ਦੇਖੀ ਬਾਬਾ ਵੀਡੀਓ।
ਕੁਝ ਵੀਰਾਂ ਵੱਲੋਂ ਕੈਮਰੇ ਖੋਹੇ ਗਏ ਆ, ਹਨਾ, ਆਪਣੇ ਪੰਜਾਬ ਦੇ ਵਾਸੀਆਂ ਵੱਲੋਂ।
ਖੋਹ ਲਏ ਆ। ਹਾਂਜੀ, ਹਾਂਜੀ, ਖੋਹੇ।
ਜਿਹੜੇ ਉਹ ਕੈਮਰੇ ਖੋਹੇ ਗਏ ਆ, ਕਈਆਂ ਦੇ ਮੈਂ ਸੁਣਿਆ ਵੀ ਕੈਮਰੇ ਤੋੜ ਦਿੱਤੇ ਗਏ ਆ।
ਹਾਂਜੀ, ਤੋੜ।
ਹਨਾ, ਆਪਾਂ ਇਸੇ ਟੌਪਿਕ ਤੇ ਅੱਜ ਗੱਲ ਕਰਨੀ ਆ ਵੀ ਗੁਰਦੁਆਰਾ ਸਾਹਿਬ ਅੰਦਰ ਫੋਟੋਗ੍ਰਾਫੀ ਮਨਾ ਕਿਉਂ ਕੀਤੀ ਗਈ ਆ, ਕਾਰਨ ਕੀ ਆ। ਇਹਦੇ ਪਿੱਛੇ ਕੁਝ ਕੁ ਨਲਾਇਕੀਆਂ ਸਾਡੀਆਂ ਵੀ ਹੈਗੀਆਂ ਨੇ, ਸਾਨੂੰ ਮੰਨਣੇ ਪੈਣੀਆਂ ਨੇ।
ਹਾਂਜੀ।
ਜਿੰਨੇ ਵੀ ਵੀਰ ਸਾਡੇ ਸੁਣ ਰਹੇ ਆ ਨਾ ਵੀਡੀਓ, ਉਹਨਾਂ ਨੂੰ ਹੱਥ ਜੋੜ ਕਰਕੇ ਬੇਨਤੀ ਹੈ ਕਿ ਕੁਝ ਕੁ ਕਾਰਨ ਸਾਡੇ ਵੀ ਹੈਗੇ ਨੇ, ਸਾਨੂੰ ਆਪਣੀ ਗਲਤੀ ਮੰਨਣੇ ਪੈਣੀ ਆ। ਆਪਾਂ ਕੀ ਕੀਤਾ, ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕਰਕੇ ਜਿਹੜਾ ਪੋਜ਼ ਨਹੀਂ ਬਣਾਉਣ ਵਾਲਾ, ਉਹ ਵੀ ਬਣਾਇਆ।
ਉਹ ਵੀ ਬਣਾਉਂਦੇ, ਜਾ ਕੇ ਵਲੌਗ ਬਣਾਉਂਦੇ, ਬਹੁਤ ਬਾਬਾ ਗਲਤ ਕਰਦੇ ਜੇ ਚੀਜ਼ ਨਹੀਂ।
ਜਿਹੜੀ ਚੀਜ਼ ਗਲਤ ਆ, ਆਪਾਂ ਗਲਤ ਕਵਾਂਗੇ, ਡੰਕੇ ਦੀ ਚੋਟ ਤੇ ਕਵਾਂਗੇ। ਸਾਡੇ ਨੌਜਵਾਨ ਵੀਰ ਆ ਜਿਹੜੇ, ਇਹਦਾ ਮਤਲਬ ਜਿਹੜੇ ਕਪਲ ਜਾਂਦੇ ਆ, ਜਾਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਜਾਂਦੀਆਂ ਨੇ, ਉਹ ਜਾ ਕਰਕੇ ਉਹਨਾਂ ਨੇ, ਅੱਛਾ, ਉੱਥੇ ਜਾ ਕਰਕੇ ਕਿਸੇ ਹੋਰ ਚੀਜ਼ ਉੱਤੇ ਵੀਡੀਓ ਬਣਾਉਣੀ ਆ, ਜਦੋਂ ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ ਪਾਣੀ ਆ ਤਾਂ ਉੱਥੇ ਪਿੱਛੇ ਗਾਣਾ ਲਾ ਹਨਾ, ਇਹ ਜਿਹੜੀ ਸਾਡੀ ਗਲਤੀ ਆ, ਇੱਥੇ ਗਲਤੀ ਮੰਨਣੀ ਪਵੇਗੀ।
ਗਾਣਾ ਲਾਉਂਦੇ ਆ। ਮੰਨਣੀ ਚਾਹੀਦੀ।
ਪਰ ਉਹਦੇ ਕਾਰਨ ਕਰਕੇ ਦੇਖੋ, ਹੁਣ ਗਲਤੀ ਤਾਂ ਇੱਕ ਨੇ ਕੀਤੀ ਆ, ਤੇ ਉਹਦੇ ਕਾਰਨ ਕਰਕੇ ਕਿੰਨਿਆਂ ਨੇ ਗਲਤੀ, ਹੁਣ ਕਈ ਸੱਚੀ ਮੰਨ ਲਓ ਕਈ ਆਪਣੀ ਚੰਗੀ ਮਨਸ਼ਾ ਲੈ ਕੇ ਆਉਂਦੇ ਆ ਵੀ ਮੈਂ ਦਰਬਾਰ ਸਾਹਿਬ ਚੱਲਿਆ ਵਾਂ, ਉੱਥੇ ਮੈਂ ਆਪਣੀ ਮਤਲਬ ਵੀਡੀਓ ਰਿਕਾਰਡਿੰਗ ਕਰਾਂ ਤਾਂ ਜੋ ਮੇਰੀ ਯਾਦਗਿਰੀ ਰਹਿ ਜਾਏ।
ਹਾਂਜੀ, ਹਾਂਜੀ।
ਕਈ ਤਾਂ ਚੰਗੀ ਮਨਸ਼ਾ ਲੈ ਕੇ ਆਉਂਦੇ ਆ। ਹੁਣ ਉਹਨਾਂ ਦੇ ਕਈ ਸ਼ਰਾਰਤੀ ਅਨਸਰਾਂ ਕਾਰਨ ਕਰਕੇ ਉਹਨਾਂ ਦੀ ਚੰਗੀ ਭਾਵਨਾ ਵੀ ਮਰ ਗਈ, ਮਰ ਗਈ ਹੈ ਨਾ?
ਮਰ ਗਈ।
ਇਹ ਸਾਨੂੰ ਵੀਰਾਂ ਨੂੰ ਵੀ ਚਾਹੀਦਾ ਵਾ, ਜਾਂ ਜਿਹੜੇ ਕਪਲ ਆਉਂਦੇ ਆ ਜਾਂ ਜਿਹੜੇ ਸਾਡੇ ਭੈਣਾਂ ਦੇ, ਹੁਣ ਪਿੱਛੇ ਜਿਹੇ ਦੇਖੋ, ਜਿਨ੍ਹਾਂ ਦੇ ਅਸਲ ਦੇ ਵਿੱਚ ਬੰਦ ਕਰਾਉਣੇ ਚਾਹੀਦੇ ਸੀ, ਉਹਨਾਂ ਦੇ ਬੰਦ ਨਹੀਂ ਕਰਾਏ। ਹੁਣ ਪਿੱਛੇ ਕਿੰਨਾ ਚਿਰ ਉਹ ਕੁੜੀ ਜਿਹੜੀ ਆ ਦਰਬਾਰ ਸਾਹਿਬ ਯੋਗਾ ਕਰਕੇ ਗਈ, ਲੱਤਾਂ ਤਾਂਹ ਕਰਕੇ ਤੇ ਉਹ ਯੋਗਾ ਕੀਤਾ। ਅੱਛਾ, ਉਹਦਾ ਕਿਸੇ ਨੇ ਨਹੀਂ ਬੰਦ ਕਰਾਇਆ।
ਉਹਦਾ ਕਿਸੇ ਦਾ ਬੰਦ ਨਹੀਂ ਕਰਾਇਆ, ਉਹ ਤਾਂ ਕੋਈ ਨਹੀਂ ਲੱਭਾ ਉੱਥੇ ਬੰਦ
ਉੱਥੇ ਨਾ ਕੋਈ ਸੇਵਾਦਾਰ ਲੱਭਾ, ਨਾ ਕੋਈ, ਕੋਈ ਨਹੀਂ ਲੱਭਾ ਉਸ ਮੌਕੇ।
ਹਾਂਜੀ, ਕੋਈ ਨਹੀਂ ਲੱਭਾ ਉੱਥੇ।
ਹਨਾ, ਜਦੋਂ ਕੋਈ ਸਾਡਾ ਆਪਣਾ ਹੀ ਗੁਰਸਿੱਖ ਵੀਰ ਭਰਾ ਆਪਣੇ ਪੰਜਾਬ ਦਾ ਰਹਿਣ ਵਾਲਾ ਬਾਸ਼ਿੰਦਾ, ਜਦੋਂ ਉੱਥੇ ਜਾ ਕਰਕੇ ਵੀਡੀਓ ਬਣਾਉਂਦਾ ਵਾ ਤੇ ਉਹ ਕੈਮਰੇ ਖੋਹ ਲਏ ਜਾਂਦੇ ਨੇ।
ਕੈਮਰੇ ਖੋਹ ਲੈਂਦੇ ਆ।
ਮੈਨੂੰ ਏਦਾਂ ਲੱਗਦਾ ਕਿਤੇ ਨਾ ਕਿਤੇ ਗਰੀਬਾਂ ਉੱਤੇ ਜ਼ਿਆਦਾ, ਜਦੋਂ ਆਪਾਂ ਆਮ ਹੀ ਕਹਾਵਤ ਕਹਿੰਦੇ ਵੀ ਮਾੜੇ ਥਾਂ ਜਿਹੜਾ ਨਾ, ਹਨਾ, ਉੱਥੇ ਜ਼ਿਆਦਾ ਜ਼ੋਰ ਚੱਲਦਾ ਜਾਂ ਨੀਵੇਂ ਥਾਂ ਪਾਣੀ ਛੇਤੀ ਆਉਂਦਾ ਵਾ।
ਮਾੜੇ ਥਾਂ ਤੇ।
ਹੁਣ ਤੁਸੀਂ ਦੇਖੋ, ਸੁਖਬੀਰ ਬਾਦਲ ਵੀ ਜਾਂਦਾ ਨਾ, ਉਹਦੇ ਨਾਲ ਮੀਡੀਆ ਨਹੀਂ ਹੁੰਦਾ?
ਹਾਂਜੀ। ਹੁੰਦਾ, ਮੀਡੀਆ ਕਿਉਂ ਨਹੀਂ ਹੁੰਦਾ?
ਜਦੋਂ ਕੋਈ ਰਾਜਨੀਤਿਕ ਪਾਰਟੀ ਵਾਲਾ ਜਾਂਦਾ, ਉਹਦੇ ਨਾਲ ਮੀਡੀਆ ਹੁੰਦਾ ਕਿ ਨਹੀਂ ਹੁੰਦਾ?
ਕੋਈ ਵੀ ਪਹੁੰਚ
ਇਹ ਤਾਂ ਮਜ਼ਾ ਤੇ ਤਾਂ ਹੈ ਉਹਨਾਂ ਨੂੰ ਡੱਕ ਕੇ ਦੱਸੇ।
ਕੋਈ ਵੀ ਪਹੁੰਚੇ, ਨਾਲ ਹੀ ਮੀਡੀਆ ਵਾਲਾ ਪਹੁੰਚ ਜਾਂਦਾ, ਨਾਲ ਹੀ ਮਿੰਟ ਮਿੰਟ ਪਛਾਣ ਕੇ ਵਿਆਹ ਆ।
ਆ ਜਿਹੜੇ ਵੀਰ ਸਾਡੇ ਜਿਹੜੇ ਆ ਡਾਂਗ ਲੈ ਕੇ ਮਿੰਟ 'ਚ ਤੁਰ ਪੈਂਦੇ ਆ, ਮੈਂ ਕਹਿੰਦਾ ਸਾਡੇ ਪੰਜਾਬ ਦੇ ਨੌਜਵਾਨ ਵੀਰਾਂ ਨੂੰ ਡੱਕਣ ਨਾਲੋਂ ਉਹਨਾਂ ਨੂੰ ਡੱਕੋ ਹਾਂ ਜਿਹੜੇ ਰਾਜਨੀਤਿਕ ਪਾਰਟੀ ਵਾਲੇ ਆ।
ਹਾਂਜੀ, ਹਾਂਜੀ, ਉਹਨਾਂ
ਅੱਛਾ, ਉੱਥੇ, ਉਹ ਕਿਹੜੀ ਮਨਸ਼ਾ ਨਾਲ ਜਾ ਰਹੇ ਨੇ? ਉਹ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਹੇ ਨੇ ਜਿਹੜੇ ਰਾਜਨੀਤਿਕ ਪਾਰਟੀ?
ਮੱਥਾ ਟੇਕਣ ਜਾ।
ਅਸਲ ਦੇ ਵਿੱਚ ਗਏ ਤਾਂ ਵੋਟਾਂ ਲੈਣ ਵਾਸਤੇ ਆ ਨਾ।
ਵੋਟਾਂ ਕਰਕੇ ਜਾਂਦੇ ਬਾਬਾ।
ਉਹ ਅਕਾਲ ਤਖਤ ਤੇ ਖਲੋ ਕਰਕੇ ਵੋਟਾਂ ਵੀ ਮੰਗ ਲੈਂਦੇ ਨੇ।
ਨਾ ਉਹਨਾਂ ਨੇ ਲਾਈਨ 'ਚ ਲੱਗਣਾ, ਨਾ ਉਹ ਆਣਗੇ, ਸਿੱਧਾ ਜਾਣਗੇ, ਮੱਥਾ ਟੇਕ ਕੇ ਜਾਣਗੇ।
ਬਹੁਤ ਵਧੀਆ ਮੁੱਦਾ। ਦੂਸਰੀ ਗੱਲ,
ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਉਹ ਮਰੀ ਜਾਂਦੇ ਉੱਥੇ, ਜ਼ਮੀਰ ਮਰ ਜਾਂਦਾ ਉਹਨਾਂ ਦਾ।
ਇਹ ਜਿਹੜੇ ਵੀਰ ਡਾਂਗ ਲੈ ਕੇ ਤੁਰੇ ਫਿਰਦੇ ਨੇ, ਇਹਨਾਂ ਨੂੰ ਮੇਰੀ ਬੇਨਤੀ ਹੈ ਹੱਥ ਜੋੜ ਕਰਕੇ, ਮਜ਼ਾ ਤਾਂ ਤਾਂ ਆਇਆ ਨਾ, VIP line ਬੰਦ ਕਰਾਓ।
ਹਾਂ, VIP।
Gurdwara ਸਾਹਿਬ ਦੇ ਵਿੱਚ ਕਿਹੜੀ VIP line ਆ ਬਈ? ਤੁਸੀਂ ਦੇਖੋ, ਗੁਰੂ ਅਮਰਦਾਸ ਸਾਹਿਬ ਜੀ ਦਾ, ਜੇ ਵੀਰਾਂ ਨੇ ਇਤਿਹਾਸ ਪੜ੍ਹਿਆ, ਮੈਂ ਦੱਸ ਦੇਣਾ।
ਹਾਂਜੀ।
ਗੁਰੂ ਅਮਰਦਾਸ ਸਾਹਿਬ ਜੀ ਦੇ ਵੇਲੇ ਦੇ ਵਿੱਚ ਅਕਬਰ ਬਾਦਸ਼ਾਹ ਬਕਾਇਦਾ ਆਇਆ, ਉਹਨੇ ਉੱਥੇ ਹੀ ਬਹਿ ਕਰਕੇ ਲੰਗਰ ਛਕਿਆ ਜਿੱਥੇ ਪੰਗਤ ਦੇ ਵਿੱਚ ਲੋਕ ਬੈਠਦੇ ਸਨ। ਦੁਨੀਆ ਦਾ ਸਭ ਤੋਂ ਵੱਡਾ ਬਾਦਸ਼ਾਹ ਅਕਬਰ ਬਾਦਸ਼ਾਹ, ਉਹਨੇ ਲੰਗਰ ਦੇ ਵਿੱਚ ਬਹਿ ਕਰਕੇ, ਇਹ ਜਿਹੜੇ ਇਹਨਾਂ ਦੇ ਸਾਧੜੇ ਬਾਬੇ ਚਿੱਟੀ ਸਿਉਂਕ ਵਾਲੇ ਆਂਦੇ ਆ,
ਹਾਂਜੀ। ਕੋਈ ਆਂਦਾ, ਕੋਈ
ਅੱਛਾ, ਇੱਕ ਗੁਰਸਿੱਖ ਵੀਰ ਉਹ ਸਵੇਰ ਦਾ ਲੱਗਾ, ਮਤਲਬ ਲਾਈਨ ਦੇ ਵਿੱਚ, ਉਹਦੀ ਵਾਰੀ ਆਈ ਆ 4-5 ਘੰਟਿਆਂ ਬਾਅਦ। ਦਰਬਾਰ ਸਾਹਿਬ ਉਹੀ ਆ।
ਹਾਂਜੀ, ਹਾਂਜੀ,
ਇੱਕ ਸਾਧੜਾ ਜਾਂਦਾ ਵਾ, ਚਿੱਟਾ ਚੋਲਾ ਪਾਇਆ, ਪੰਜ ਸੱਤ ਹਜੂਰੀਏ ਲਏ ਆ, ਉਹਨੂੰ ਨਵੀਂ ਲਾਈਨ ਦੇ ਵਿੱਚ ਜਾਇਆ। ਇਹ ਬੰਦ ਕਰਾਓ ਜਿਹੜੀ ਚੀਜ਼ ਬੰਦ ਕਰਾਉਣ ਵਾਲੀ।
ਜਿਹੜੀ ਚੀਜ਼ ਕਰਨੀ ਚਾਹੀਦੀ।
ਕਿਉਂ ਨਹੀਂ ਬੰਦ ਕਰਾਈ ਜਾ ਰਹੀ? ਇੱਥੋਂ ਇਹ ਜਿਹੜੇ ਵੀਰ ਆ ਨਾ, ਮੈਂ ਸਿੱਧੀ ਗੱਲ ਕਰਨਾ, ਭਾਵੇਂ ਮੇਰਾ ਗੁੱਸਾ ਕਰਨ, ਇਹਨਾਂ ਨੂੰ ਮਿਲਦੇ ਲਿਫਾਫੇ।
ਲਿਫਾਫੇ ਮਿਲਦੇ ਬਾਬਾ।
ਠੀਕ ਆ, ਇਹ ਉਹਨਾਂ ਦੇ, ਅੱਛਾ, ਉਹਨਾਂ ਬਾਬਿਆਂ ਦੀ ਜਾ ਕਰਕੇ ਚੌਂਕੀਆਂ ਭਰਦੇ ਨੇ ਤੇ ਪਿੰਡ ਜਿਹੜੇ ਆ ਆਮ ਜਿਹੜੇ ਲੋਕ ਆ, ਉਹਨਾਂ ਦੇ ਕੈਮਰੇ ਚੁੱਕ ਤੁਰੇ ਫਿਰਦੇ ਆ।
ਖੋਹ ਲੈਂਦੇ ਆ।
ਆ ਪਿੱਛੇ ਸਾਧ ਜਿਹੜਾ, ਉਹ ਗਊਆਂ ਵਾਲਾ।
ਹਾਂਜੀ, ਹਾਂਜੀ।
ਠੀਕ ਹੈ, ਉਹਨੂੰ ਬਕਾਇਦਾ ਸਪੈਸ਼ਲ ਲਾਈਨ ਦੇ ਵਿੱਚ ਲਗਾ ਕਰਕੇ ਖੜਿਆ ਗਿਆ। ਦੂਜੀ ਗੱਲ, ਉਹਨੇ ਜਿਹੜਾ ਅਤਰ ਖੜਿਆ, ਲਗਾਇਆ ਗਿਆ, ਤੇ
ਹਾਂਜੀ, ਹਾਂਜੀ, ਉਹੀ, ਉੱਥੇ ਉਦੋਂ ਕੋਈ ਨਹੀਂ ਬੋਲਿਆ, ਉੱਥੇ ਨਹੀਂ ਲੱਭਾ।
ਅਗਰ ਤਾਂ ਉਹਨਾਂ ਨੂੰ ਡਾਂਗ, ਇਹ ਸਾਧ ਬਾਬਿਆਂ ਨੂੰ ਡਾਂਗ ਫੇਰ ਕੇ ਦੱਸੋ ਹਾਂ।
ਉਹਨਾਂ ਨੂੰ ਕਿੰਨੇ ਫੇਰਨੀ ਬਾਬਾ?
ਜਨਾਨੀ ਹੋਵੇ, ਚਾਹੇ ਬੱਚਾ ਹੋਵੇ, ਬਜ਼ੁਰਗ, ਸੱਟ ਹੋਵੇ, ਕੋਈ ਹੈਂਡੀਕੈਪ।
ਕੋਈ ਕੁਛ ਨਹੀਂ, ਇਨਸਾਨੀਅਤ ਹੈ ਹੀ ਨਹੀਂ।
ਉਹਨਾਂ ਕੋਈ ਇਨਸਾਨੀਅਤ ਹੈ ਹੀ ਨਹੀਂ। ਮੈਂ ਖੁਦ ਗਿਆ ਉੱਥੇ, ਮੈਂ ਖੁਦ, ਮੈਂ ਭਾਜੀ, ਆਪਾਂ ਘਰ ਦੇ ਨਾਲ ਹੀ ਨਾਲ ਗਿਆ, ਮੈਂ ਭਾਜੀ ਨਾਲ ਬੱਚਾ, ਕਹਿੰਦੇ ਨਹੀਂ ਕੋਈ ਲਾਈਨ ਹੋਣੀ, ਲਾਈਨ ਚ ਲੱਗੋ ਪੂਰਾ।
ਪਤਾ ਕੀ, ਦੇਖੋ, ਆਪਾਂ ਫੇਰ ਰਿਪੀਟ ਕਰ ਦਿੰਦੇ ਆ, ਇਹ ਨਾ ਸੋਚਣ ਵੀ ਹਰੇ ਉਹ ਜਿਹੜੇ ਵਲੌਗ ਬਣਾਉਂਦੇ ਨੇ, ਜਿਹੜੇ ਨੱਚਦੇ ਨੇ ਜਾ ਕਰਕੇ ਉਹਨਾਂ ਦੀ ਹਮਾਇਤ ਕਰ ਰਹੇ।
ਜੇ ਹੁਣ ਕੋਈ ਆ ਜਾਏ ਕੋਈ
ਸਿੱਧੀ ਗੱਲ ਆਪਾਂ ਠੋਕ ਕੇ ਕਹਿੰਦੇ, ਆਪਾਂ ਉਹਨਾਂ ਦੀ ਹਮਾਇਤ ਨਹੀਂ ਕਰ ਰਹੇ, ਪਰ ਕਿਤੇ ਨਾ ਕਿਤੇ 2% ਦੇ ਕਾਰਨ ਕਰਕੇ 100% ਪਿੱਛੇ ਜਿਹੜਾ ਨਾ ਉਹ ਵਿਚਾਰਾ ਨੌਜਵਾਨ ਐਵੇਂ ਰਗੜਿਆ ਜਾ ਰਿਹਾ।
ਰਗੜਿਆ ਜਾਂਦਾ।
ਤੁਸੀਂ ਦੇਖੋ, ਉੱਥੇ ਮੈਂ ਦੇਖੇ ਇੰਨੇ ਬੜੇ ਕੈਮਰੇ ਇਕੱਠੇ ਕੀਤੇ, ਕੀ ਉਹ ਸਾਰੇ ਉਹੀ ਸਨ? ਕੀ ਉਹੀ ਸਨ? ਚੰਗੀ ਭਾਵਨਾ ਵਾਲਾ ਵੀ ਹੋ ਸਕਦਾ ਵਿੱਚ।
ਅੱਧੇ ਤੇ ਉਹਨਾਂ ਨੇ ਆਪ ਰੱਖ ਲਏ ਹੋਣੇ, ਅੱਧੇ ਸਿਫਾਰਸ਼ੀਆਂ ਦੇ ਛੱਡੇ। ਸਿਫਾਰਸ਼ ਵਾਲਾ ਕੰਮ ਦਰਬਾਰ ਸਾਹਿਬ ਬਹੁਤ ਚੱਲਦਾ।
ਮੈਂ ਤਾਂ ਕਹਿੰਦਾ ਵੀ ਜਿਹੜੀ ਭਾਵੇਂ ਕੋਈ ਉੱਥੇ ਆਏ, ਜਿਹੜਾ ਦਰਬਾਰ ਸਾਹਿਬ ਦੇ ਅੰਦਰ ਸਾਡਾ ਸਭ, ਅਸੀਂ ਕਹਿੰਦੇ ਨਾ ਸਾਡਾ ਮੁਕੱਦਸ ਸਥਾਨ, ਸਾਡਾ ਮੇਨ ਸਥਾਨ ਕਿਹੜਾ?
ਹਾਂਜੀ, ਹਾਂਜੀ, ਹਾਂਜੀ।
ਦਰਬਾਰ ਸਾਹਿਬ ਹੀ ਹੈ ਨਾ?
ਦਰਬਾਰ ਸਾਹਿਬ ਹੀ ਬਾਬਾ ਜੀ।
ਉਹਦੇ ਵਿੱਚ ਚਾਹੇ ਕੋਈ ਪ੍ਰਧਾਨ ਮੰਤਰੀ ਹੈ, ਚਾਹੇ ਕੋਈ ਮੁੱਖ ਮੰਤਰੀ ਹੈ, ਚਾਹੇ ਕੋਈ ਬਾਬਾ ਆ, ਕੋਈ ਬਾਬਾ ਨਹੀਂ, ਕੋਈ ਮੁੱਖ ਮੰਤਰੀ ਨਹੀਂ, ਕੋਈ ਸਾਧ ਨਹੀਂ, ਕੋਈ ਕੁੱਖ ਨਹੀਂ, ਉੱਥੇ ਆਮ ਬੰਦਾ ਆ।
ਆਮ ਬੰਦਾ, ਹਾਂਜੀ।
ਜਿੱਥੇ ਸਾਡੀ ਭੈਣ ਲੱਗੀ ਆ, ਜਿੱਥੇ ਸਾਡੇ ਮਾਂ ਪਿਓ ਲੱਗੇ ਆ, ਜਿੱਥੇ ਸਾਡੇ ਨੌਜਵਾਨ ਵੀਰ ਲੱਗੇ ਆ, ਉਸੇ ਹੀ ਲਾਈਨ ਦੇ ਵਿੱਚ ਉਹ ਬਾਬਿਆਂ ਨੂੰ ਲਾਓ ਹਾਂ।
ਹਾਂਜੀ, ਹਾਂਜੀ।
ਮਜ਼ਾ ਤਾਂ ਫੇਰ ਆਏਗਾ।
ਫੇਰ ਮਜ਼ਾ।
ਇਹ ਵੀ ਪਤਾ ਕੀ, ਮੈਂ ਸੱਚ ਦੱਸਾਂ, ਮੈਂ ਸੱਚ ਦੱਸਾਂ, ਵਿਊ ਲੈਣੇ ਮਾੜੀ ਗੱਲ ਨਹੀਂ ਹੈ, ਪਰ ਇਹ ਜਾਣ ਬੁੱਝ ਕੇ ਉਹਨਾਂ ਕੰਮਾਂ ਤੇ ਵੀ। ਅੱਛਾ, ਤੁਸੀਂ ਦੇਖੋ, ਕਈ ਵਾਰ ਤੁਸੀਂ ਦੇਖਿਆ ਹੈਗਾ, ਮੈਂ ਟੋਪੀ ਦੇ ਹੱਕ ਵਿੱਚ ਬਿਲਕੁਲ ਨਹੀਂ ਹਾਂ। ਮੈਂ ਨਹੀਂ ਕਹਿੰਦਾ ਵੀ ਕੋਈ ਨੌਜਵਾਨ ਵੀਰ ਟੋਪੀ ਪਾਵੇ, ਮੈਂ ਸਾਰਿਆਂ ਨੂੰ ਵੀਰਾਂ ਨੂੰ ਬੇਨਤੀ ਕਰਾਂਗਾ ਦਸਤਾਰਾਂ ਸਜਾਓ, ਪਰ ਤੁਸੀਂ ਦੇਖੋ ਵੀ ਉਹਨਾਂ ਦੀ ਟੋਪੀਆਂ ਲੁਹਾਈਆਂ ਜਾਂਦੀਆਂ ਨੇ ਜਿਹੜੇ ਮਾੜੇ ਬੰਦੇ ਆ।
ਮਾੜੇ ਬੰਦੇ ਆ, ਹਾਂਜੀ, ਹਾਂਜੀ।
ਜ਼ੋਰ ਬਹੁਤ ਚੱਲਦਾ ਹੈ।
ਮਾੜੇ ਬੰਦੇ ਬਹੁਤ ਜ਼ੋਰ ਚੱਲਦਾ ਹਰ
ਟੋਪੀ ਤੁਸੀਂ ਦੇਖੋ, ਨੇਜਿਆਂ ਤੇ ਟੋਪੀਆਂ ਟੰਗੀਆਂ ਹੁੰਦੀਆਂ।
ਹਾਂਜੀ।
ਮਜ਼ਾ ਤਾਂ ਤਾਂ ਉਹਨਾਂ ਦੀ ਟੋਪੀ ਟੰਗੋ ਜਿਹੜੇ ਲੀਡਰ ਆਂਦੇ ਆ।
ਲੀਡਰ।
ਉਹਨਾਂ ਦੀ ਵੀ ਹੁੰਦੀਆਂ ਨੇ ਟੋਪੀਆਂ?
ਹਾਂਜੀ, ਹੁੰਦੀਆਂ।
ਨਹੀਂ ਪਾਉਂਦੇ ਟੋਪੀਆਂ?
ਜਰਾਬਾਂ ਨਹੀਂ ਲਾਹੁੰਦੇ ਉਹ।
ਉਹ ਤਾਂ ਜਰਾਬਾਂ ਵੀ ਨਹੀਂ ਲਾਹੁੰਦੇ। ਉਹਨਾਂ ਦੇ ਅੱਗੇ ਕੋਈ ਨਹੀਂ ਬੋਲਦਾ। ਕਿਉਂ ਨਹੀਂ ਬੋਲਦੇ ਭਲਾ?
ਦਰਬਾਰ ਸਾਹਿਬ ਗਰੀਬ ਬੰਦਾ ਜਾ ਹੀ ਨਹੀਂ ਸਕਦਾ ਪਹਿਲੀ ਗੱਲ ਤੇ, ਕਿਉਂਕਿ ਤੁਹਾਨੂੰ ਕਿੰਨੇ ਨਿਵਾਸ ਆ ਉੱਥੇ, ਗੁਰੂ ਰਾਮਦਾਸ, ਹੋਰ ਵੀ ਕਿੰਨੇ ਨਿਵਾਸ ਆ ਨਾ, ਮੈਨੂੰ ਜਿਵੇਂ ਨਾਮ ਹੀ ਨਹੀਂ ਪਤਾ, ਦੋ ਪੰਜ ਨਿਵਾਸ, ਕਿੰਨੇ ਨਿਵਾਸ, ਕਿਸੇ ਗਰੀਬ ਬੰਦੇ ਨੂੰ ਉੱਥੇ ਕਮਰਾ ਨਹੀਂ ਮਿਲ ਸਕਦਾ।
ਨਹੀਂ ਮਿਲਦਾ ਯਾਰ।
ਪਤਾ ਕੀ, ਦਰਬਾਰ ਸਾਹਿਬ ਤੇ ਜ਼ੋਰ ਹੀ ਮਾੜੇ ਬੰਦੇ ਤੇ ਚੱਲ ਰਿਹਾ।
ਮਾੜੇ ਬੰਦੇ ਤੇ ਜ਼ੋਰ ਚੱਲਦਾ ਬਾਬਾ ਬਸ।
ਜੇ ਕੈਮਰਾ ਖੋਹਿਆ ਜਾਂਦਾ ਤਾਂ ਵੀ ਮਾੜੇ ਬੰਦੇ ਦਾ, ਜੇ ਰੋਕਿਆ ਜਾਂਦਾ ਤਾਂ ਵੀ ਮਾੜੇ ਬੰਦੇ ਦਾ। ਅੱਛਾ, ਮਾੜਾ ਬੰਦਾ ਸਰੋਵਰ ਦੇ ਵਿੱਚ ਲੱਤਾਂ ਲਮਕਾ ਕੇ ਬੈਠਾ ਰਹੇ, ਉਹਨੂੰ ਝੱਟ ਫੜ ਲੈਂਦੇ ਆ।
ਝੱਟ ਫੜ ਲਏ।
ਜੇ ਤਕੜਾ ਬੰਦਾ ਬੈਠਾ ਹੈ। ਅੱਛਾ, ਤੁਸੀਂ ਹੋਰ ਪਿਛਲੇ ਸਾਲ ਦੀ ਵੀਡੀਓ ਅਜੇ ਵੀ ਨੈਟ ਤੇ ਪਈ ਆ।
ਹਾਂਜੀ।
ਦਰਬਾਰ ਸਾਹਿਬ ਜਦੋਂ ਪਹਿਲਾ ਪ੍ਰਕਾਸ਼ ਦਿਹਾੜਾ ਆਂਦਾ, ਸਤੰਬਰ ਮਹੀਨੇ ਦੇ ਵਿੱਚ, ਉਸ ਦੇ ਉੱਤੇ ਹੈਲੀਕਾਪਟਰ ਦੇ ਦੁਆਰਾ ਉਹਨਾਂ ਨੇ, ਸਿਰ ਨੰਗਾ ਸੀ।
ਹਾਂਜੀ, ਹਾਂਜੀ। ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਹੈਲੀਕਾਪਟਰ ਦੇ ਉੱਤੇ ਉਹਨਾਂ ਨੇ ਪੂਰੇ ਦਰਬਾਰ ਸਾਹਿਬ ਦੇ ਉੱਤੇ ਏਦਾਂ ਫੁੱਲ ਖਿਲਾਰੇ।
ਫੁੱਲ ਖਿਲਾਰੇ।
ਅੱਛਾ, ਉਹਨਾਂ ਨੂੰ ਕਿਸੇ ਨੇ ਡੱਕਿਆ ਵੀ ਤੁਹਾਡਾ ਸਿਰ ਨੰਗਾ ਭਾਈ?
ਹਾਂਜੀ, ਹਾਂਜੀ।
ਉਹ ਦਰਬਾਰ ਸਾਹਿਬ ਏਦਾਂ, ਦਰਬਾਰ ਸਾਹਿਬ ਉਹਦੇ ਉੱਪਰਲੇ ਪਾਸੋਂ ਦੀ ਉਹਨਾਂ ਨੇ ਹੈਲੀਕਾਪਟਰ ਚਲਾਇਆ।
ਬਹੁਤ ਬਹੁਤ ਗਲਤ ਕੀਤਾ ਬਾਬਾ ਉਹਨਾਂ ਨੇ।
ਅੱਛਾ, ਉਹ ਕਿਸੇ ਨੇ ਡੱਕਿਆ ਨਹੀਂ ਉਹਨੂੰ।
ਉਹ
ਕਿਉਂ? ਕਿਉਂਕਿ ਉਹਨਾਂ ਨੇ ਪੈਸੇ ਦਿੱਤੇ ਆ।
ਹਾਂਜੀ, ਹਾਂਜੀ।
ਉਹਨਾਂ ਨੇ ਪੈਸੇ ਦਿੱਤੇ ਬਕਾਇਦਾ। ਉਹਨਾਂ ਨੇ ਭਾਈ ਬਹੁਤ ਜ਼ਿਆਦਾ ਮਤਲਬ ਸੇਵਾਵਾਂ ਕੀਤੀਆਂ ਉਹਨਾਂ ਨੇ। ਜਿਹੜਾ ਪੈਸੇ ਦਿੰਦਾ ਨਾ, ਜਿਹਦਾ ਪੈਸੇ ਦਾ, ਮੈਂ ਜਿੰਨੇ ਵੀਰ ਆ ਨਾ, ਜਿੰਨੇ ਵੀਰ ਆ, ਉੱਥੇ ਉਹ ਕਹਿ ਦਿੰਦੇ ਨਾ ਭਾਈ ਕਰੋੜਪਤੀਆਂ ਦੇ ਬੱਚੇ ਆ, ਉਹਨਾਂ ਦੇ ਹਿੰਮਤ ਨਹੀਂ ਪੈਣੀ ਇਹ ਉਹਨਾਂ ਦੇ ਕੈਮਰੇ ਖੋਹ ਸਕੀਏ। ਕੋਈ ਵੀ ਕਹਿੰਦਾ ਵੀ ਲੀਡਰ ਦਾ ਬੱਚਾ ਆ, ਇਹਨਾਂ ਦੀ ਹਿੰਮਤ ਨਹੀਂ ਪੈਣੀ।
ਨਹੀਂ ਪੈਣੀ ਬਾਬਾ ਜੀ।
ਕਿਉਂ?
ਨਹੀਂ ਪੈਣੀ ਆ।
ਮੈਂ ਇਹ ਨਹੀਂ ਕਹਿੰਦਾ ਵੀ ਮਾੜੇ ਕੰਮ ਤੋਂ ਨਾ ਰੋਕੋ, ਪਰ ਗਰੀਬ ਨੂੰ ਕਿਉਂ ਰੋਕਦੇ ਹੋ?
ਗਰੀਬ ਨੂੰ ਕਿਉਂ ਰੋਕਦੇ ਆ? ਸਾਰਿਆਂ ਲਈ ਇੱਕੋ ਜਿਹਾ ਕਾਨੂੰਨ ਕਰੋ।
ਕਾਨੂੰਨ ਸਾਰਿਆਂ ਲਈ ਇੱਕ ਬਰਾਬਰ। ਹੁਣ ਕੋਈ ਵੀ ਭਾਵੇਂ ਆ ਜੇ ਕੋਈ ਮੰਤਰੀ ਦਾ ਬੱਚਾ, ਤੇ ਭਾਵੇਂ ਕੋਈ ਸੰਤਰੀ, ਤੇ ਭਾਵੇਂ ਕੋਈ ਬਾਬਾ, ਭਾਵੇਂ ਕੋਈ ਵੀ ਆ ਜੇ, ਜੇ ਕੈਮਰਾ ਖੋਹਣਾ ਤੇ ਸਾਰਿਆਂ ਦੇ ਖੋਹ ਕੇ ਦਿਖਾਓ।
ਮੰਤਰੀ ਆ ਜੇ, ਖੋਹ ਕੇ ਦਿਖਾਓ।
ਜਿੱਦਣ ਸੁਖਬੀਰ ਬਾਦਲ ਆਏਗਾ, ਉਹਦੇ ਕੈਮਰੇ ਖੋਹ ਕੇ ਦਿਖਾਇਓ।
ਹਾਂ।
ਜਿੱਦਣ ਆਮ ਆਦਮੀ ਪਾਰਟੀ ਦੇ ਵਰਕਰ ਆਉਣਗੇ, ਉਹਨਾਂ ਦੇ ਕੈਮਰੇ ਖੋਹ ਕੇ ਦਿਖਾਇਓ। ਜਿੱਦਣ ਭਾਜਪਾ ਦੇ ਲੀਡਰ ਆਉਣਗੇ, ਉਹਨਾਂ ਦੇ ਕੈਮਰੇ ਖੋਹ ਕੇ ਦਿਖਾਇਓ।
ਇੰਨਾ ਦਿਲ ਕਿੱਥੇ ਹੋਣਾ?
ਜਿੱਦਣ ਮੋਦੀ ਆਏਗਾ ਨਾ, ਜਿੱਦਣ ਮੋਦੀ ਆਏਗਾ,
ਫੇਰ ਥੱਲੇ ਹੀ ਪੈ ਜਾਂਦੇ, ਲੰਮੇ ਹੀ ਪੈ ਜਾਂਦੇ ਉਹ।
ਅੱਛਾ, ਉਹਨੂੰ ਫੇਰ ਏਦਾਂ ਕਰਕੇ ਸੀਟ ਵੀ ਦਿੱਤੀ ਜਾਂਦੀ ਹੈ, ਲੈ ਫੜ ਜਾ।
ਆਹੋ।
ਜਿੱਦਣ ਮੈਂ ਸਾਰਿਆਂ ਦੇ ਨਾਂ ਲੈਣਾ ਕਿ ਉਹ ਕੌਣ ਹੈ ਕਾਂਗਰਸ, ਜਿੱਦਣ ਕਾਂਗਰਸ ਦੇ ਲੀਡਰ ਆਏ, ਕਿਉਂਕਿ ਆਪਾਂ ਇੱਕ ਵੀ ਛੱਡ ਤੇ ਆਣ ਕਹਿਣਾ ਉਹਨਾਂ ਦੇ ਬੰਦੇ ਆ।
ਬਸ ਉਹਨਾਂ ਦੇ ਬੰਦੇ ਆ।
ਹਨਾ? ਜਿੱਦਣ ਕਿਸੇ ਦੇ ਵੀ ਲੀਡਰ ਆਏਗਾ, ਮਜ਼ਾ ਤਾਂ ਤਾਂ ਵੀ ਉਹ ਸਾਰਿਆਂ ਦੇ ਬਰਾਬਰ ਕਰਕੇ ਦੱਸੋ। ਹਾਂ, VIP line ਬੰਦ ਕਰਾਓ ਦਰਬਾਰ ਸਾਹਿਬ ਦੇ ਅੰਦਰੋਂ।
ਤੇ ਕਰਾਣੀ ਕਿਹਨਾਂ ਨੇ?
ਠੀਕ ਹੈ, ਲਾਈਨ ਇੱਕ ਉਹ ਰੱਖੋ ਜਿਹੜੇ ਮਤਲਬ ਜੇ ਕੋਈ ਬੱਚਾ ਕਿਸੇ ਦੇ ਨਾਲੋਂ ਜ਼ਿਆਦਾ ਰੋ ਰਿਹਾ ਵਾ, ਉਹਨੂੰ ਕਹੇ, "ਭੈਣ ਜੀ, ਤੁਸੀਂ ਪਹਿਲਾਂ ਚੱਲ ਜਾਓ, ਮੱਥਾ ਟੇਕੋ।"
ਕਰਨੀ ਚਾਹੀਦੀ ਹੈ।
ਹੈਂਡੀਕੈਪ ਹੈ, ਕੋਈ ਪ੍ਰੈਗਨੈਂਸੀ।
ਕੋਈ ਹੈਂਡੀਕੈਪ ਆ, ਕੋਈ ਸਾਡੀ ਭੈਣ ਪ੍ਰੈਗਨੈਂਟ ਆ, ਹਨਾ?
ਹਾਂਜੀ, ਹਾਂਜੀ।
ਉਹ ਜ਼ਿਆਦਾ ਚਿਰ ਨਹੀਂ ਖੜ ਸਕਦੀ। ਸੱਚੀ ਗੱਲ ਹੈ, ਉਹ ਜਿਹੜਾ ਸਮਾਂ ਹੁੰਦਾ ਨਾ, ਨਹੀਂ ਖੜ ਸਕਦਾ।
ਨਹੀਂ ਖੜ ਸਕਦਾ।
ਉੱਥੇ ਇਨਸਾਨੀਅਤ ਦਾ ਫਰਜ਼ ਬਣਦਾ ਵਾ ਭਾਈ ਮੰਤਰੀ ਮੰਤਰੀ ਹੋ ਗਏ, ਸਾਈਡ ਤੇ ਹੋ, ਸਾਡੀ ਭੈਣ ਪਹਿਲਾਂ ਜਾਏਗੀ।
ਸਾਈਡ ਤੇ ਹੋ। ਹਾਂਜੀ, ਹਾਂਜੀ।
ਕਿ ਭੈਣ ਜੀ ਤੁਸੀਂ ਜਾਓ, ਤੁਸੀਂ ਮੱਥਾ ਟੇਕ ਕੇ ਤੁਸੀਂ ਆਓ।
ਏਦਾਂ ਦਾ ਚਾਹੀਦਾ।
ਜੇ ਹੈਂਡੀਕੈਪਟ ਹੋਏਗਾ ਕੋਈ, ਤਾਂ ਉਹ ਕਹੇਗਾ, "ਵੀਰ ਜੀ ਤੁਸੀਂ ਜਾਓ।"
ਹਾਂਜੀ।
ਜਾਂ ਕੋਈ ਬਜ਼ੁਰਗ ਹੋਏਗਾ ਤਾਂ ਉਹਨੂੰ ਕਹੇਗਾ ਵੀ ਬਾਪੂ ਜੀ ਤੁਸੀਂ ਪਹਿਲਾਂ ਮੱਥਾ ਟੇਕੋ ਜਾ ਕੇ।
ਕਮਰਾ ਤੁਸੀਂ ਕੀ ਕਮਰੇ ਵੱਲੋਂ।
ਕਮਰਾ ਮਾੜੇ ਬੰਦੇ ਨੂੰ ਸੌ
ਕਮਰਾ ਮਿਲਣਾ ਹੀ।
ਕਮਰਾ ਲੈਣ ਬਾਬਾ ਗਏ ਆਪਾਂ, ਉੱਥੇ ਕਹਿੰਦੇ ਤੁਹਾਡੀ ਕੋਈ ਸ਼੍ਰੋਮਣੀ ਕਮੇਟੀ ਵਾਲਾ ਹੈ ਕੋਈ ਸਿਫਾਰਸ਼? ਫਿਰ ਤੁਹਾਨੂੰ ਕਮਰਾ ਦੇਣਾ ਮੈਂ।
ਦੱਸੋ ਹਾਂ, ਦੱਸੋ ਹਾਂ। ਹੁਣ ਇਸ ਚੀਜ਼ ਵੱਲ ਕਿਸੇ ਦਾ ਧਿਆਨ ਨਹੀਂ ਹੈ।
ਇੱਥੇ ਕਿਹਨੇ ਪੁੱਛਣਾ ਵਾ?
ਕਹਿੰਦੇ ਸਿਫਾਰਸ਼ ਲਿਆਓ, ਕਹਿੰਦੇ ਨਹੀਂ ਤੇ ਚਲੋ ਬਾਹਰ, ਬਾਹਰ ਕੱਢਣ ਦੇ।
ਔਰਤ ਨੇ ਬੋਲੀ ਹਨਾ, ਉੱਥੇ ਜਿਹੜੇ ਨਿਹੰਗ ਸਿੰਘ ਹੁੰਦੇ ਆ, ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਤਾ, ਉਹਨੇ ਕੀ ਬੋਲਣਾ ਗਰੀਬਣੀ ਨੇ ਫਿਰ?
ਉਸ ਤੋਂ ਬਾਅਦ ਨਿਹੰਗ ਸਿੰਘ ਉਹ ਤੋਂ ਆਕੜਦੇ ਉੱਥੇ ਜਿਹੜੇ ਸੇਵਾਦਾਰ।
ਉਹੀ ਤਾਂ ਸਾਰੀ ਗੱਲ ਹੈ, ਮੈਂ ਇਹਨਾਂ ਦੀ ਤਾਂ ਗੱਲ ਕਰਦਾ, ਡਾਂਗ ਵਾਲੇ ਵੀਰਾਂ ਦੀ। ਹੁਣ ਜਿਹੜੇ 328 ਸਰੂਪਾਂ ਦਾ ਹਿਸਾਬ ਲੈਣ ਗਏ ਸੀ, ਜੁੱਤੀ ਉਹਨਾਂ ਨੂੰ ਫਿਰੀ ਆ।
ਹਾਂਜੀ, ਜੁੱਤੀ ਫੇਰੀ ਉਹਨਾਂ ਨੇ।
ਹਨਾ?
ਹਾਂਜੀ।
ਅੱਛਾ, ਤੇ ਜਿਹਨਾਂ ਨੇ ਸਰੂਪ ਗਾਇਬ ਕੀਤੇ, ਉਹਨਾਂ ਨੂੰ ਫਿਰੀ ਆ?
ਉਹਨਾਂ ਨੇ ਕਿੱਥੇ ਫੇਰੀ?
ਉਹ ਬਹੁਤ ਨਜ਼ਾਰੇ ਲੈਂਦੇ।
ਮਜ਼ੇ ਲੈਂਦੇ ਉਹਦੇ, ਬਹੁਤ ਨਜ਼ਾਰੇ ਲੈਂਦੇ ਆ, 328 ਸਰੂਪ
ਉਹਨਾਂ ਤੋਂ ਬਾਅਦ VIP line ਦਿੰਦੇ, ਮੱਥਾ ਟੇਕਣ ਜਲਦੀ ਜਾਓ।
ਅੱਜ ਵੀ ਦਿੰਦੇ ਉਹਨਾਂ ਨੂੰ।
ਦਿੰਦੇ।
ਇਹ ਜਿੰਨੇ ਜਿਹੜੇ ਡਾਂਗ ਲੈ ਕੇ ਤੁਰੇ ਫਿਰਦੇ ਆ, ਮੈਂ ਕਹਿੰਦਾ ਜੇ ਡਾਂਗ ਫੇਰਨੀ ਆ, ਨੌਜਵਾਨ ਵੀਰਾਂ ਨੂੰ ਨਾ ਫੇਰੋ, ਡਾਂਗ ਫੇਰਨੀ ਸਭ ਜਿੰਨੇ ਪੰਜਾਬ ਦੇ ਬਾਬੇ ਆ ਨਾ, ਸਾਧ, ਸਾਧ ਜਿੰਨੇ ਬਾਬੇ, ਉਹਨਾਂ ਨੂੰ ਡਾਂਗ ਫੇਰ
ਬਾਬੇ, ਹਾਂਜੀ, ਹਾਂਜੀ। ਉਹਨਾਂ ਨੂੰ ਫੇਰੋ ਡਾਂਗ, ਫੇਰ ਬਣਦੀ ਗੱਲ।
ਫੇਰ ਤਾਂ ਮਜ਼ਾ। ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੁਰਸੀਆਂ ਲਾ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਗਦੇਲੇ ਲਾ ਕਰਕੇ ਆਪਣੇ ਆਪ ਨੂੰ ਪੂਜਾ ਕਰਾਉਂਦੇ ਨੇ, ਮੱਥੇ ਟਿਕਾਉਂਦੇ ਨੇ, ਇੱਥੋਂ ਤੱਕ ਕਿ ਵੱਡੇ ਵੱਡੇ ਫੈਡਰੇਸ਼ਨਾਂ ਦੇ ਆਗੂ ਜਿਹੜੇ ਆ, ਆਪਣੇ ਆਪ ਨੂੰ ਵੱਡੇ ਵੱਡੀਆਂ, ਮਤਲਬ ਉਹ ਕਹਿੰਦੇ ਵੀ ਇਹ ਸਾਡੀ ਜਿਹੜੀ ਸੰਸਥਾ ਆ ਗੁਰੂ ਸਾਹਿਬ ਤੋਂ ਚੱਲੀ ਆ, ਉਹ ਵੀ ਮੱਥੇ ਟਿਕਾਉਂਦੇ ਆ।
ਕੇ ਬੈਠੇ ਆ। ਦਿਖਾਉਂਦੇ ਵਾ ਮੱਥੇ।
ਤੇ ਫਿਰ ਮਜ਼ਾ ਤਾਂ ਉਹਨਾਂ ਦਾ ਅੱਗੇ ਬੋਲ ਕੇ ਦੱਸੋ।
ਹਾਂਜੀ, ਉਹਦੇ ਲਾਗੇ ਬੋਲ ਕੇ ਨਹੀਂ ਬੋਲਣਾ ਬਾਬਾ।
ਨਹੀਂ ਬੋਲਣਾ ਉਹਨਾਂ ਨੇ। ਕਿਉਂਕਿ ਦੇਖੋ, ਉਹਨਾਂ ਦੇ ਅੱਗੇ ਬੋਲਣਾ ਵਾ ਜਿਹੜਾ ਮਾੜਾ ਮੇਰੇ ਵਰਗਾ ਹੋਏਗਾ, ਤੁਹਾਡੇ ਵਰਗਾ ਹੋਏਗਾ, ਜਿਹਦੇ ਕੋਲ ਬੰਦੂਕਾਂ ਨੇ, ਜਿਨ੍ਹਾਂ ਦੀ ਸਰਕਾਰੇ ਦਰਬਾਰੇ ਚੱਲਦੀ ਹੈ, ਇਹਨਾਂ ਦੀ ਹਿੰਮਤ ਨਹੀਂ ਪੈਂਦੀ।
ਉਹ
ਜਿਹੜੇ ਦਰਬਾਰ ਸਾਹਿਬ ਦੇ ਜਿਹੜੇ ਕੁਝ ਲੋਕ ਜਿਹੜੇ ਮੋਤਬਾਰ ਹੁੰਦੇ, ਜ਼ਿਆਦਾ ਆਗੂ ਹੈ, ਉਹ ਤੇ ਦਰਬਾਰ ਸਾਹਿਬ ਦਾ ਲੰਗਰ ਵੀ ਨਹੀਂ ਖਾਂਦਾ। ਉਹਨਾਂ ਦੇ ਸਪੈਸ਼ਲ ਕਮਰੇ ਆ, ਸਪੈਸ਼ਲ ਰੋਟੀ ਆਂਦੀ ਹੁੰਦੀ।
ਸਾਰਾ ਕੁਝ ਸਪੈਸ਼ਲ ਆ। ਕੀ ਤੁਸੀਂ ਦਰਬਾਰ ਸਾਹਿਬ ਨੂੰ ਤੁਸੀਂ, ਆਪਾਂ ਕਹਿੰਦੇ ਆ ਵੀ
ਲੰਗਰ ਹਾਲ 'ਚ ਏਸੀ ਨਹੀਂ ਦਰਬਾਰ ਸਾਹਿਬ ਦੇ।
ਆਪਾਂ ਦਰਬਾਰ ਸਾਹਿਬ
ਬਾਕੀ ਹਰ ਕਿਸੇ ਕਮਰੇ 'ਚ ਏਸੀ ਮਿਲੇਗਾ ਤੁਹਾਨੂੰ।
ਟੌਰ ਨਾਲ ਬਹਿ ਕੇ ਖਾਂਦੇ ਰੋਟੀ।
ਆਪਾਂ ਦਰਬਾਰ ਸਾਹਿਬ ਦੀ ਇਹ ਗੱਲ ਕਰਦੇ ਆ ਵੀ ਉੱਥੇ ਹਰ ਕੋਈ, ਮਤਲਬ ਭਾਵੇਂ ਕਿਹੜਾ ਵੀ ਮਜ਼ਹਬ ਦਾ ਵਾ, ਚਾਰ ਦਰਵਾਜ਼ੇ ਆ ਸਕਦਾ ਵਾ, ਹਨਾ? ਤੇ ਇਹ ਵੀ ਰੱਖੋ ਨਾ ਵੀ ਜਿਹੜੇ ਮਰਜ਼ੀ ਮਜ਼ਹਬ ਦਾ ਆਏ, ਉਹਨੂੰ ਇਹ ਗੱਲ ਕਹਿਣੀ ਹੈ, ਭਾਈ ਆ ਪੰਗਤ ਇੱਥੇ ਬਹਿ।
ਹਾਂਜੀ, ਇੱਥੇ ਬੈਠਾ।
ਹਨਾ? ਆ ਲਾਈਨ ਲੱਗੀ ਹੈ, ਤੂੰ ਐਕਟਰ ਹੈ, ਠੀਕ ਹੈ, ਕੋਈ ਗੱਲ ਹੋਏਗਾ ਭਾਈ।
ਹਾਂਜੀ।
ਐਕਟਰ ਤੂੰ ਦਰਬਾਰ ਸਾਹਿਬ ਤੋਂ ਬਾਹਰ ਬਾਹਰ।
ਬਾਹਰ ਬਾਹਰ।
ਜਦੋਂ ਤੂੰ ਦਰਬਾਰ ਸਾਹਿਬ ਦੀ ਡਿਊਟੀ ਦੇ ਅੰਦਰ ਆ ਗਿਆ, ਤੂੰ ਕੋਈ ਐਕਟਰ ਨਹੀਂ।
ਕੋਈ ਐਕਟਰ ਨਹੀਂ, ਕੋਈ ਮੰਤਰੀ ਨਹੀਂ, ਕੋਈ ਨਹੀਂ ਕੁਛ।
ਜਿੱਦਾਂ ਉਹ ਆਮ ਇਨਸਾਨ ਨੂੰ ਪਿੰਡ ਦਾ ਕੋਈ ਬੰਦਾ ਨਹੀਂ ਨਾ ਜਾਣਦਾ, ਉਦਾਂ ਹੀ ਤੂੰ ਹੈ।
ਹਾਂਜੀ, ਹਾਂਜੀ।
ਤੂੰ ਲਾਈਨ 'ਚ ਲੱਗ, ਪਿੱਛੇ ਚੱਲ। ਤੂੰ ਸੁਖਬੀਰ ਬਾਦਲ ਆ ਵਾਲਾ ਕਹੇ ਵੀ ਤੂੰ ਸੁਖਬੀਰ ਬਾਦਲ ਹੈ, ਹੋਏਗਾ।
ਹੋਏਗਾ ਤੂੰ।
ਦਰਸ਼ਨ ਡਿਉਢੀ ਤੋਂ ਬਾਹਰ ਬਾਹਰ।
ਹਾਂਜੀ, ਹਾਂਜੀ।
ਨਹੀਂ, ਇਹ ਅਸੀਂ ਗੱਲਾਂ ਸਮਝਦੇ ਆ, ਜਿਹੜੇ ਦੇਖਣ ਵਾਲੇ ਆ, ਉਹ ਵੀ ਸਮਝਦੇ ਆ।
ਜਥੇਦਾਰ, ਆਪਾਂ ਜਥੇਦਾਰ ਨਹੀਂ ਸਹੀ ਯਾਰ, ਕਮੇਟੀ ਨਹੀਂ ਸਹੀ ਬਾਬਾ।
ਹੁਣ ਤੁਸੀਂ ਪਤਾ ਕੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ।
ਜਥੇਦਾਰ ਹੀ ਗਾਈਆਂ ਬਿਠਾ ਦੀਆਂ ਉੱਤੇ ਤੇ।
ਜਥੇਦਾਰ ਦੇ ਬਾਅਦ VIP line ਦਿੰਦੇ ਇਹਨਾਂ ਨੂੰ ਮੱਥਾ ਟੇਕਣ ਨੂੰ, ਕਹਿੰਦੇ ਮੰਤਰੀ ਆਏ ਨੇ।
ਪੰਜਾਬ ਨੂੰ ਬਚਾਉਣਾ ਕੀ, ਸਾਲਾ ਖਾ ਗਏ ਪੰਜਾਬ ਨੂੰ ਚੋਰ।
ਤੇ ਦੇਖੋ ਯਾਰ, ਮੈਨੂੰ ਤੇ ਇੱਕ ਗੱਲ ਦੀ ਬੜੀ ਹੈਰਾਨਗੀ ਆਉਂਦੀ, ਮੱਥੇ ਤੇ ਹੱਥ ਮਾਰਦੇ ਆ ਅਸੀਂ। ਇਸ ਦੇਖੋ, ਆਪਾਂ ਕੋਈ ਮਾੜੀ ਗੱਲ ਕੀਤੀ? ਆਪਾਂ ਇਹੀ ਗੱਲ ਕਹੀ ਹੈ ਨਾ ਵੀ ਕਾਨੂੰਨ ਸਾਰਿਆਂ ਲਈ ਹੁਣ ਸਾਨੂੰ ਤਾਂ ਵੀ ਗਾਲਾਂ ਕੱਢੀਆਂ ਜਾਂਦੀਆਂ।
ਸਾਰਿਆਂ ਲਈ ਬਰਾਬਰ ਹੋਣਾ ਚਾਹੀਦਾ। ਤਾਂ ਵੀ ਕੱਢਣੇ ਬਾਬਾ, ਕੱਢਣੇ, ਜਿਹਨਾਂ ਨੇ ਗਾਲਾਂ ਕੱਢਣੀਆਂ, ਉਹਨੇ ਕੱਢ ਦੇਣੀਆਂ।
ਆਪਾਂ ਇਹੀ ਗੱਲ ਕਹਿ ਰਹੇ ਹਾਂ, ਕਾਨੂੰਨ ਬਣਾਉਣਾ ਵਾ, ਸਾਰਿਆਂ ਲਈ ਇੱਕ ਬਰਾਬਰ ਬਣਾਓ। ਹੁਣ ਜੇ ਕੈਮਰੇ ਤੋੜੇ ਆ ਨਾ, ਕੈਮਰੇ ਫੜੇ ਆ ਨਾ, ਲੀਡਰਾਂ ਦੇ ਬੱਚਿਆਂ ਦੇ ਫੜ ਕੇ
ਹਾਂਜੀ। ਲੀਡਰਾਂ ਦੇ ਫੜੋ ਕੈਮਰੇ।
ਫਿਰ ਆਪਾਂ ਫਿਰ ਆਪਾਂ ਕਹਾਂਗੇ ਵੀ ਵਾਕਈ ਕਾਨੂੰਨ ਬਰਾਬਰ ਹੈ।
ਜਾਣ ਦਿਓ ਅੰਦਰ। ਬਰਾਬਰ।
ਬਿਲਕੁਲ ਬੈਨ ਕਰ।
ਆਪਾਂ
ਮੱਕੇ ਕੋਈ ਕੈਮਰਾ ਨਾ ਕਿ ਜਾਂਦਾ ਅੰਦਰ।
ਬੈਨ ਕਰਨਾ ਚਾਹੀਦਾ ਨਾ।
ਆਪਾਂ ਗੱਲ ਕਰਦੇ ਨਾ ਭਾਰਤ ਦੇ ਕਾਨੂੰਨ ਦੀ, ਆਪਾਂ ਕਹਿੰਦੇ ਆ ਵੀ ਸਿੱਖਾਂ ਨਾਲ ਧੱਕਾ ਹੁੰਦਾ, ਏਦਾਂ ਕਹਿੰਦੇ ਨਾ ਕਿ ਤੁਸੀਂ ਦੇਖੋ ਜੀ, ਜਗਤਾਰ ਸਿੰਘ ਹਵਾਰਾ ਜੀ ਹੋਣੀ ਅੰਦਰ ਹੈ ਤੇ ਉਹ ਉਹਨਾਂ ਦਾ ਸਾਧ ਬਾਬਾ ਜਿਹੜਾ ਕੀ ਨਾਂ, ਰਾਮ ਰਹੀਮ।
ਰਾਮ ਰਹੀਮ।
ਉਹ ਕਿੰਨੇ ਵਾਰੀ ਆ ਗਿਆ ਬਾਹਰ?
ਉਹ ਤਿੰਨ ਪੰਜ ਛੇ ਵਾਰੀ ਆ ਗਿਆ।
ਆਪਾਂ ਤਾਂ ਕਹਿੰਦੇ ਅਸੀਂ ਕਹਿੰਦੇ ਜਗਤਾਰ ਸਿੰਘ ਹਵਾਰਾ ਨੂੰ ਬਾਹਰ ਨਹੀਂ ਆਉਣ ਦਿੰਦੇ ਤੇ ਰਾਮ ਰਹੀਮ ਬਾਹਰ ਆ ਜਾਂਦਾ। ਭਾਰਤ ਦਾ ਕਾਨੂੰਨ ਬਰਾਬਰ ਨਹੀਂ ਹੈ?
ਬਰਾਬਰ ਨਹੀਂ।
ਤੁਸੀਂ ਬਰਾਬਰ ਕਰਦੇ ਹੋ? ਮੇਰਾ ਸਵਾਲ ਹੈ ਨਾ ਵੀਰਾਂ ਨੂੰ, ਤੁਸੀਂ ਦਰਬਾਰ ਸਾਹਿਬ ਦੇ ਅੰਦਰ ਕਾਨੂੰਨ ਬਰਾਬਰ ਕੀਤਾ?
ਕਿੱਥੇ?
ਤੁਸੀਂ ਭਾਰਤ ਸਰਕਾਰ ਨਾਲ ਕਿਹੜੇ, ਫਿਰ ਤੁਸੀਂ ਭਾਰਤ ਦੀ ਸਰਕਾਰ ਤੇ ਤੁਸੀਂ ਤੇ ਇੱਕੋ ਬਰਾਬਰ ਹੋਏ।
ਇੱਕੋ ਬਰਾਬਰ ਹੈ।
ਕਿਹੜੇ ਮੂੰਹ ਨਾਲ ਕਹਿੰਦੇ ਤੁਸੀਂ ਭਈ ਭਾਰਤ ਦੀ ਸਰਕਾਰ ਮਾੜੀ ਹੈ? ਮੈਂ ਕਹਿੰਦਾ ਮਾੜੀ ਹੈ, ਪਰ ਤੁਸੀਂ ਉਹਦੇ ਨਾਲੋਂ ਕਿੱਦਾਂ ਚੰਗੇ?
ਉਹਨਾਂ ਨਾਲ ਕਿੱਦਾਂ ਚੰਗੇ?
ਤੁਸੀਂ ਵੀ ਮਾੜੇ ਹੋ। ਕਿਉਂ? ਕਿਉਂਕਿ ਜਾਂ ਤਾਂ ਕਾਨੂੰਨ ਬਰਾਬਰ ਕਰੋ, ਸਾਰਿਆਂ ਲਈ ਇੱਕ ਬਰਾਬਰ ਕਰੋ ਕਾਨੂੰਨ।
ਜੇ ਬਾਬਾ ਮੈਂ ਗੱਲ ਕਰਾਂ ਨਾ ਵੀ ਜਥੇਦਾਰ ਜਿਹੜਾ ਸਾਡਾ ਵਾ, ਜਿਹੜੇ ਕਮੇਟੀ, ਇਹ ਮੈਂ ਕਿਹਾ ਜਮਾਂ ਹੀ ਗਾਈਂ ਆ। ਜਥੇਦਾਰ ਹੀ ਗਾਈਂ ਬਿਠਾਇਆ ਤੇ ਕਰਨਾ ਕੀ ਉਹਨੇ?
ਹੁਣ ਪਤਾ ਇਹੀ ਸਾਡੀ ਇਹੀ
ਕਮੇਟੀ ਬਾਬਾ ਬਣੀ।
ਹੁਣ ਦੇਖੋ, ਆਪਾਂ ਜਥੇਦਾਰ ਨੇ ਪਿਛਲੇ ਦਿਨਾਂ ਦੇ ਵਿੱਚ ਨਿਸ਼ਾਨ ਸਾਹਿਬ ਦੇ ਹੱਕ ਦੇ ਫੈਸਲੇ ਲਏ, ਆਪਾਂ ਮਾੜਾ ਕਿਹਾ ਜਥੇਦਾਰ ਨੂੰ?
ਨਹੀਂ ਕਿਹਾ।
ਆਪਾਂ ਕੀ ਕਿਹਾ ਭਲਾ? ਬਹੁਤ ਵਧੀਆ ਜਥੇਦਾਰ ਜੀ, ਇਹੋ ਜਿਹੇ ਕੰਮ ਕਰੋ।
ਇਹੋ ਜਿਹੇ ਕੰਮ ਕਰੋ।
ਇਹਨੂੰ ਕਿਹਾ ਜਾਂਦਾ ਕੰਮ। ਜਥੇਦਾਰ ਦੇ ਕੰਮ ਕਿਹੜੇ ਨੇ? ਰਹਿਤ ਮਰਿਆਦਾ ਨੂੰ ਲਾਗੂ ਕਰਾਉਣਾ, ਇਹੋ ਜਿਹੇ ਕੰਮਾਂ ਨੂੰ ਲਾਗੂ ਕਰਾਉਣਾ। ਇਹ ਹੈ ਨਾ ਜਥੇਦਾਰ ਦੇ ਕੰਮ।
ਬਿਲਕੁਲ ਸਹੀ ਗੱਲ ਵਾ।
ਇਹੀ ਜਥੇਦਾਰ ਦੇ ਕੰਮ। ਹਾਂਜੀ, ਹਾਂਜੀ। ਹੁਣ ਜਥੇਦਾਰ ਹੀ ਸਾਰੇ ਸੁੱਤੇ ਪਏ ਆ, ਜਥੇਦਾਰ ਭੂਕ ਨੀਂਦ।
ਗਾਈਆਂ ਬਿਠਾਈਆਂ ਜਥੇਦਾਰ ਜਿੰਨੇ ਵੀ ਆਇਆ, ਸਾਰੀਆਂ ਗਾਈਆਂ ਤਾਂ ਹੈ।
ਭਈ ਆਪਾਂ ਹੁਣ ਆਖਰ ਦੇ ਵਿੱਚ ਕੋਈ ਗੱਲ ਕਹਿਣੀ ਹੈ ਭਈ, ਸਾਰਿਆਂ ਵੀਰਾਂ ਨੂੰ ਇਹ ਗੱਲ ਕਹਿਣੀ ਹੈ, ਸਾਨੂੰ ਰੱਜ ਕੇ ਗਾਲਾਂ ਕੱਢੋ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਜੇ ਤੁਸੀਂ ਕਿਸੇ ਗਰੀਬ ਦਾ ਕੈਮਰਾ ਖੋਹਵੋਗੇ ਤੇ ਆਪਾਂ ਉੱਥੇ ਵੀ ਬੋਲਾਂਗੇ।
ਬੋਲਾਂਗੇ।
ਜੇ ਤੁਸੀਂ ਅਮੀਰ ਦਾ ਕੈਮਰਾ ਖੋਹਵੋਗੇ ਤੇ ਫੇਰ ਮਜ਼ਾ ਆਏਗਾ। ਜੇ ਤੁਸੀਂ ਗਰੀਬ ਦਾ ਕੈਮਰਾ ਖੋਹਵੋਗੇ ਤੇ ਆਪਾਂ ਬੋਲਾਂਗੇ।
ਹਾਂਜੀ, ਹਾਂਜੀ, ਬੋਲਣਾ।
ਜਿੱਦਣ ਤੁਸੀਂ ਅਮੀਰ ਦਾ ਕੈਮਰਾ ਖੋਹਵੋਗੇ, ਫੇਰ ਆਪਾਂ ਮੰਨਾਂਗੇ ਵਾਕਈ।
ਮੰਨਾਂਗੇ, ਵਾਕਈ ਵਧੀਆ।
ਵਾਕਈ ਬਰਾਬਰ।
ਬਰਾਬਰ, ਹਾਂਜੀ।
ਹਾਂ, ਆਪਾਂ ਭਾਰਤ ਦੇ ਕਾਨੂੰਨ ਉਦਣ ਕਵਾਂਗੇ ਸਹੀ, ਜਿੱਦਣ ਜਗਤਾਰ ਸਿੰਘ ਹਵਾਰਾ ਵੀ ਪੈਰਲਲ ਪਰੋਲ ਤੇ ਆਵੇਗਾ।
ਹਾਂਜੀ, ਹਾਂਜੀ।
ਜੇ ਜਿੱਦਾਂ ਮੰਨ ਲਓ ਹੁਣ ਪਿੱਛੇ ਹੁਣੇ ਸਾਧ ਨੂੰ ਪਰੋਲ ਮਿਲੀ ਆ, ਤੇ ਮਗਰੇ ਹੀ ਜਗਤਾਰ ਸਿੰਘ ਹਵਾਰਾ ਨੂੰ ਵੀ ਪਰੋਲ ਮਿਲਣੀ ਚਾਹੀਦੀ ਹੈ ਨਾ?
ਹਾਂਜੀ, ਹਾਂਜੀ।
ਫੇਰ ਤਾਂ ਮਜ਼ਾ ਸੀ।
ਫੇਰ ਮਜ਼ਾ ਬਾਈ।
ਨਾ, ਫੇਰ ਤਾਂ ਮਜ਼ਾ ਸੀ।
ਹਾਂਜੀ।
ਤੇ ਆਪਾਂ ਕਹਾਂਗੇ ਭਾਰਤ ਦਾ ਕਾਨੂੰਨ ਬਰਾਬਰ ਹੈ।
ਬਰਾਬਰ।
ਏਦਾਂ ਬਰਾਬਰ ਹੋਣਾ ਚਾਹੀਦਾ।
ਬਰਾਬਰ।
ਤੇ ਆਪਾਂ ਕਹਾਂਗੇ ਵਾਕਈ ਤੁਹਾਡੇ ਅੰਦਰ, ਇਹ ਜਿਹੜੇ ਵੀਰ ਹੈ, ਤੁਹਾਡੇ ਅੰਦਰ ਵਾਕਈ ਸਤਿਕਾਰ ਦੀ ਭਾਵਨਾ ਹੈਗੀ ਹੈ, ਭਾਵਨਾ ਤਾਂ ਮੰਨੀ ਜਾਏਗੀ ਜੇ ਤੁਸੀਂ ਸਾਰਿਆਂ ਲਈ ਇੱਕ ਬਰਾਬਰ ਰੱਖੋਗੇ।
ਇੱਕ ਬਰਾਬਰ ਹੋਣ ਬਾਬਾ।
ਸਾਰਿਆਂ ਲਈ ਇੱਕ ਬਰਾਬਰ।
ਸਾਰਿਆਂ ਲਈ।
VIP ਲੈਣਾ ਬੰਦ ਕਰੋ।
ਬੰਦ ਚਾਹੀਦੇ ਬਾਬਾ।
ਸਿਫਾਰਸ਼ਾਂ ਬੰਦ ਕਰੋ ਕਮਰੇ ਦੀਆਂ, ਸਾਰਾ ਕੁਝ ਬੰਦ ਕਰੋ।
ਇਹ ਬਾਬਾ।
VIP culture ਖਤਮ ਕਰੋ।
VIP culture ਬਿਲਕੁਲ ਖਤਮ ਕਰੋ।
ਤੇ ਕੌਣ ਕਰੇਗਾ? ਇਹ ਜਥੇਦਾਰ ਕਰੇਗਾ? ਔਰ ਉਹ ਯਾਰ ਜਮਾਂ ਬੇਕਾਰ ਹੀ ਉਹਨੇ, ਉਹ ਕਮੇਟੀ ਦਾ ਮੈਨੂੰ ਦੱਸਦਾ, ਪੰਜਾਬ ਵਾਸਤੇ ਇੱਕ ਵੀ ਕੰਮ ਚੰਗਾ ਕੋਈ ਸਹੀ ਕੰਮ ਕੀਤਾ ਹੁਣ ਦੱਸ ਕੋਈ ਹੈ। ਇੱਕ ਕੰਮ ਨਹੀਂ ਉਹਨੇ ਸਹੀ ਕੀਤਾ ਪੰਜਾਬ 'ਚ।
ਅਸੀਂ ਤੇ ਬਾਰ-ਬਾਰ ਇਹੀ ਚੀਜ਼ ਬੋਲ ਰਹੇ ਹਾਂ ਵੀ ਸਾਡੇ ਜਥੇਦਾਰਾਂ ਨੂੰ ਇਹ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਵਾ।
ਔਰ ਬਾਬਾ ਖਾਣ ਦਾ ਮਤਲਬ ਪੈਸਾ ਆਈ ਜਾਵੇ, ਬਸ ਖਾਈ ਜਾਓ ਬਸ, ਕਦੇ ਉਹ ਗੁਰਦੁਆਰਾ ਉਹ ਲੈ ਲਿਆ ਆਪਣੇ ਅੰਦਰ, ਕਦੇ ਉਹ ਗੁਰਦੁਆਰਾ ਲੈ ਲਿਆ ਅੰਦਰ, ਪੈਸਾ ਹੀ ਬਾਬਾ ਚੱਲਣ ਡਿਆ ਉਹਨੂੰ।
ਬਾਕੀ ਆਪਾਂ ਇਹੀ ਬੇਨਤੀ ਕਰਨੀ ਹੈ, ਸਾਰੇ ਜਿੰਨੇ ਵੀ ਵੀਰ ਡਾਂਗ ਲੈ ਕੇ ਤੁਰੇ ਫਿਰਦੇ ਆ, ਭਾਈ ਬੇਨਤੀ ਹੈ ਤੁਹਾਨੂੰ, ਡਾਂਗ ਚੁੱਕਣੀ ਹੈ ਤੇ ਬਰਾਬਰ ਚੁੱਕੋ। ਚਲੋ ਜੀ, ਬਸ ਬਾਕੀ ਸਾਡੀ ਇਹੀ ਬੇਨਤੀ ਹੈ ਜੀ। ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।